ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਚੱਲ ਰਹੇ ਮਾ ਕੁੰਬ ਲਈ ਇੱਕ ਬੱਸ ਦਾ ਜੱਥਾ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਦੇ ਮੈਂਬਰ ਵਿੱਕੀ ਸੂਰੀ ਅਤੇ ਯੁਗੇਸ਼ ਕੁਮਾਰ ਦੀ ਅਗਵਾਈ ਵਿੱਚ ਗਿਆ ਪੰਡਿਤ ਅਨੂਪ ਸ਼ਰਮਾ ਵੱਲੋਂ ਪੂਜਾ ਅਰਚਨਾ ਕਰਨ ਉਪਰੰਤ ਰਵਾਨਾ ਕੀਤਾ ਗਿਆ ਜਿਸ ਵਿੱਚ 60 ਦੇ ਕਰੀਬ ਸ਼ਰਧਾਲੂ ਸ਼ਾਮਿਲ ਸਨ ਬੱਸ ਨੂੰ ਹਰੀ ਚੰਡੀ ਦੇ ਕੇ ਕਾਂਗਰਸ ਪਾਰਟੀ ਦੇ OBC ਦੇ ਚੇਅਰਮੈਨ ਅਤੇ ਐਮਸੀ ਗੁਲਸ਼ਨ ਰਾਏ ਬੋਬ ਗੁਲਸ਼ਨ ਰਾਏ ਬੋਬੀ ਅਤੇ ਐਮਸੀ ਪ੍ਰਵੀਨ ਕੁਮਾਰੀ ਵੱਲ ਰਵਾਨਾ ਕੀਤਾ ਗਿਆ ਕਿੰਨੀ ਯਾਤਰਾ ਹੈ ਅੱਜ ਜਿਹੜੀ ਰਵਾਨਾ ਹੋਈ ਹੈ ਤੇ ਕਿਹੜੇ-ਕਿਹੜੇ ਕਿੱਥੇ-ਕਿੱਥੇ ਸਥਾਨਾਂ ਤੇ ਜਾਣੀ ਹੈ ਬੋਲੀਏ ਸ਼ੰਕਰ ਭਗਵਾਨ ਕੀ ਜੈ ਅੱਜ ਵਿੱਕੀ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਜਥਾ ਸ੍ਰੀ ਪ੍ਰਿਆगराज धाम ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ ਸਭ ਤੋਂ ਪਹਿਲਾਂ ਇਹ ਸ੍ਰੀ ਧਾਮ ਅਯੁੱਧਿਆ ਤੋਂ ਬਾਅਦ ਕਾਸ਼ੀ ਵਿਸ਼ਨਾਤ ਤੇ ਪ੍ਰਿਆगराज ਹੁੰਦਾ ਹੋਇਆ ਅੰਤ ਵਿੱਚ ਬਰਿੰਦਾਵਨ ਹੋ ਕੇ ਸ਼ਰਧਾਲੂਆਂ ਨੂੰ ਆਪਣਾ ਦਰਸ਼ਨ ਕਰਵਾਵੇਗਾ ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਹੈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰਣ ਸੂਰੀ ਜੀ ਦੀ ਅਧਿਐਕਸ਼ਤਾ ਦੇ ਵਿੱਚ ਦੋ ਵਸਾਂ ਗਈਆਂ ਸੀ ਤੇ ਹੋਰ ਵੀ ਬਹੁਤ سارے ਸ਼ਕਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ ਮਹਾਕੁੰਭ ਦੇ ਵਿੱਚ ਸਨਾਰ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣ ਦੇ ਲਈ ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਂਦਾ ਹੈ ਬੜੇ ਭਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ ਮਹਾਕੁੰਭ ਦੇ ਵਿੱਚ ਵੱਧ ਤੋਂ ਵੱਧ ਕਿਨਵਾ ਜਥਾ ਕਿਨਵਾ ਜਥਾ ਕਿਹੜੀ ਸੰਸਥਾ ਵੱਲ ਜਾ ਰਿਹਾ ਹੈ ਇਹ ਸ਼੍ਰੀ ਅਮਰਨਾਥ ਵਰਫਾਨੀ ਸੇਵਾਦਲ ਵੱਲੋਂ ਅੱਜ ਤੀਜੀ ਬੱਸ ਲਗਭਗ 60 ਯਾਤਰੀ ਜਿੱਥੇ ਜਾ ਰਹੇ ਨੇ ਠੀਕ ਹੈ ਆਇਓ ਚਲੋ ਪੜਾ ਜਿਹੜੇ ਲੋਕੋ ਦਿਖਾਣਾ ਹੈ ਜੀ ਜਾਨ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਹਰੰਦ ਔਰ ਮੰਡੀ ਗਵਿੰਦਗੜ੍ਹ ਦੇ ਯਾਤਰੀ ਦੇ ਸਹਿਯੋਗ ਨਾਲ ਮਹਾਕੁੰਭ स्नान ਕਰਨ ਲਈ ਇਹ ਯਾਤਰਾ ਵਾਣਾ ਹੋ ਰਹੀ ਹੈ ਇਸ ਵਿੱਚ ਅਸੀਂ ਅਯੁੱਧਿਆ ਜੀ ਅਸ਼ੀਵਸ਼ਰਨਾਰ ਜੀ ਔਰ ਪ੍ਰਯਾਗਰਾਜ ਜੀ ਤੋਂ ਬਾਅਦ ਬ੍ਰਿੰਦਵਨ ਦੇ ਦਰਸ਼ਨ ਕਰਨ ਕਰਾਂਗੇ 144 ਸਾਲ ਬਾਅਦ ਇਹ ਜਿਹੜਾ ਇਸ ਦਾ ਕੁੰਭ ਮਹਾਕੁੰਭ ਦਾ ਇਹ ਯੋਗ ਬਣਿਆ ਹੈ ਇਸ ਦਾ ਸੰਸਰਾਨ ਨਿਵਾਸੀ ਗਵਿੰਦਗੜ੍ਹ ਵਾਸੀ पूरा इसका लाभ उठा रहे हैं प्रॉपर्टी बेचने और खरीदने के लिए संपर्क करें फेयर डील प्रॉपर्टीज